ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। Akali Dal ਦੇ IT wing ਦੇ ਪ੍ਰਧਾਨ Nachattar Gill ਨੂੰ ਬੀਤੇ ਕੱਲ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਬੀਤੇ ਕੱਲ ਜਿਹੜੇ IT wing ਦੇ, ਸ਼੍ਰੋਮਣੀ Akali Dal ਦੇ IT wing ਦੇ ਪ੍ਰਧਾਨ Nachattar Gill ਨੇ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਉਹਨਾਂ ਤੇ ਵੱਡੇ ਇਲਜ਼ਾਮ ਨੇ ਕਿ ਉਹਨਾਂ ਨੇ ਪੁਲਿਸ ਤੇ ਐਨਆਈਏ ਦੇ ਨਾਲ ਜਿਹੜੀ ਹਰਾਸਮੈਂਟ ਕੀਤੀ ਹੈ। ਇਹ ਵੱਡੇ ਆਰੋਪਾਂ ਦੇ ਤਹਿਤ ਜਿਹੜਾ ਹੈਗਾ ਉਹਨਾਂ ਨੂੰ ਬੀਤੇ ਕੱਲ ਦੱਸ ਦਈਏ ਕਿ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਤੋਂ ਗ੍ਰਿਫਤਾਰ ਕੀਤਾ ਗਿਆ। Nachattar Gill ਜੋ ਹੈਗੇ ਆਪਣੇ ਦੋਸਤਾਂ ਦੇ ਨਾਲ ਇੱਕ ਕੈਫੇ ਤੇ ਜਿਸ ਤੋਂ ਬਾਅਦ ਮਤਲਬ ਉਹ ਕੈਫੇ 'ਚ ਮੌਜੂਦ ਸੀ, ਉੱਥੇ ਹੀ ਪੁਲਿਸ ਪਹੁੰਚਦੀ ਹੈ ਤੇ ਉਹਨਾਂ ਨੂੰ ਬਿਨਾਂ ਦੱਸੇ, ਯਾਨੀ ਕਿ ਕੋਈ ਜਾਣਕਾਰੀ ਉਹਨਾਂ ਨੂੰ ਨਹੀਂ ਸੀ, ਕੋਈ ਨੋਟਿਸ ਨਹੀਂ, ਕੁਝ ਨਹੀਂ, ਉਹਨਾਂ ਨੂੰ ਸਿੱਧਾ ਜਾ ਕੇ ਪੁਲਿਸ ਹਿਰਾਸਤ 'ਚ ਲੈ ਲੈਂਦੀ। ਉਸ ਤੋਂ ਬਾਅਦ ਇਹ ਵੱਡਾ ਰੌਲਾ ਪੈ ਜਾਂਦਾ, ਮੀਡੀਆ 'ਚ ਗੱਲ ਆ ਜਾਂਦੀ। ਉਹਨਾਂ ਨੂੰ ਸਿੱਧਾ ਉਦੋਂ ਤੱਕ ਕੋਈ ਜਾਣਕਾਰੀ ਨਹੀਂ ਸੀ ਕਿ ਆਖਿਰਕਾਰ Nachattar Gill ਨੂੰ ਜੋ ਹੈਗਾ ਕਿਉਂ ਪੁਲਿਸ ਨੇ ਹਿਰਾਸਤ 'ਚ ਲਿਆ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਥੋੜੀ ਦੇਰ ਬਾਅਦ ਇੱਕ ਪੁਲਿਸ ਦੀ ਬਾਈਟ ਆਂਦੀ ਹੈ, ਪੁਲਿਸ ਜਿਸ 'ਚ ਦੱਸਦੀ ਹੈ ਕਿ ਉਹਨਾਂ ਤੇ ਵੱਡੇ ਆਰੋਪ ਲੱਗੇ ਨੇ ਕਿ ਉਹਨਾਂ ਨੇ ਜੋ ਹੈਗੇ ਆ CIA ਦੇ ਪੁਲਿਸ ਦੇ ਨਾਲ ਜਿਹੜੀ ਹਰਾਸਮੈਂਟ ਕੀਤੀ, ਯਾਨੀ ਕਿ ਉਹਨਾਂ ਦੇ ਨਾਲ ਗਲਤ ਗੱਲਾਂ ਕੀਤੀ, ਯਾਨੀ ਕਿ ਪੁੱਛਗਿੱਛ ਕੀਤੀ। ਉਹਨਾਂ ਦੇ ਵੱਡੇ ਆਰੋਪ ਲਗਾਏ ਕਿ ਪੁਲਿਸ ਨੂੰ ਰਸਤੇ 'ਚ ਰੋਕ ਕੇ Nachattar Gill ਨੇ ਜਿਹੜੀ ਹੈਗੀ ਪੁੱਛਗਿੱਛ ਕੀਤੀ, ਉਹਨਾਂ ਨਾਲ ਹਰਾਸਮੈਂਟ ਕੀਤੀ। ਇਹ ਵੱਡੇ ਆਰੋਪਾਂ ਦੇ ਤਹਿਤ ਜੋ ਹੈਗਾ Nachattar Gill ਨੂੰ ਬੀਤੇ ਕੱਲ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕਰ
ਇਹ ਜੀ ਜਿਵੇਂ ਤੁਸੀਂ ਜਾਣਦੇ ਹੋ, 5/11/2025 ਨੂੰ ਨਛੱਤਰ ਤੇ ਉਹਨਾਂ ਦੀ ਪਾਰਟੀ ਦੇ ਕਾਫੀ ਵਰਕਰਾਂ ਵੱਲੋਂ ਸੀਆਈਏ ਦੇ ਦੋ ਬੰਦਿਆਂ ਨੂੰ ਰੋਕ ਕੇ ਕਾਫੀ ਜ਼ਿਆਦਾ ਪੁੱਛ ਪੜਤਾਲ ਤੇ ਹਰਾਸਮੈਂਟ ਕੀਤੀ ਗਈ ਆ। ਉਸ ਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਵੱਲੋਂ ਡੀਐਸਪੀ ਡੀ ਤੇ ਸੀ ਇੰਚਾਰਜ ਦੀ ਡਿਊਟੀ ਲਾਈ ਗਈ ਸੀਗੀ ਕਿ ਪ੍ਰੋਪਰ ਇਸ ਚੀਜ਼ ਨੂੰ ਵੈਰੀਫਾਈ ਕੀਤਾ ਜਾਵੇ ਕੀ ਹੋਇਆ ਆ। ਤੇ ਇਸ ਨੂੰ ਵੈਰੀਫਾਈ ਕਰਦੇ ਹੋਏ ਅੱਜ ਸੀਆਈਏ ਇੰਸਪੈਕਟਰ ਪ੍ਰਭਜੀਤ ਸਿੰਘ ਦੇ ਬਿਆਨਾਂ ਉੱਤੇ ਇੱਕ ਐਫਆਈਆਰ ਨੰਬਰ 261/25 ਦਰਜ ਕੀਤੀ ਗਈ ਹੈ ਜੀ, ਅੰਡਰ ਸੈਕਸ਼ਨ 126, 132, 121, 351 ਜੀਵਨ 1, 62, 304 2, 193 3, 190 61 2 ਬੀਐਨਐਸ ਵਿੱਚ ਦਰਜ ਕੀਤੀ ਗਈ ਆ। ਤੇ ਅੱਜ ਇਸ ਨੂੰ ਜਿਵੇਂ ਤੁਸੀਂ ਜਾਣਦੇ ਹੀ ਹੋ ਰਣਜੀਤ ਐਵੇਨਿਊ ਤੋਂ ਅਰੈਸਟ ਕੀਤਾ ਗਿਆ ਹੈ ਪ੍ਰੋਪਰ, ਤੇ ਇਸ ਦੇ ਨਾਲ ਇਹਦੇ ਹੋਰ ਵੀ ਜਿਹੜੇ ਬੰਦੇ ਨੇ 12 ਬੰਦਿਆਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਆ ਤੇ 10-12 ਬੰਦੇ ਅਣਪਛਾਤੇ ਨੇ। ਨਛੱਤਰ ਸਿੰਘ ਆਪਣੀ ਹਿਰਾਸਤ ਦੇ ਵਿੱਚ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਲੈਕਸ਼ਨ ਦੌਰਾਨ ਤੁਸੀਂ ਜਾਣਦੇ ਹੋ ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਦੇ ਉੱਤੇ, ਉਸ ਦੇ ਵਿੱਚ ਇਹ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੂੰ ਕਾਫੀ ਹਰਾਸ ਕਰ ਰਹੇ ਸੀਗੇ ਤੇ ਉਹਨਾਂ ਨੂੰ ਸਵਾਲ ਕਰ ਰਹੇ ਸੀਗੇ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ।
ਲਿੱਤਾ ਗਿਆ। ਤਾਂ ਦੱਸ ਦਈਏ ਕਿ ਇੱਥੇ ਹੀ ਜਿਹੜੇ Akali Dal ਨੇ, ਲੇਕਿਨ ਹਾਲਾਂਕਿ ਉਹ ਹੁਣ ਵਿਰੋਧ ਕਰ ਰਹੇ ਨੇ, ਪੰਜਾਬ ਸਰਕਾਰ ਤੇ ਵੱਡੇ ਸਵਾਲ ਚੱਕ ਰਹੇ ਨੇ, ਪੰਜਾਬ ਪੁਲਿਸ ਤੇ ਸਵਾਲ ਚੁੱਕ ਰਹੇ ਨੇ ਤੇ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਇਹ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਦੀ ਬਦਲਾਖੋਰੀ ਰਾਜਨੀਤੀ, ਕਿਉਂਕਿ ਤਰਨ ਤਾਰਨ 'ਚ ਜਿਹੜੀ ਹੈਗੀ ਆਮ ਆਦਮੀ ਪਾਰਟੀ ਜਿੱਤ ਗਈ ਤੇ ਹੁਣ ਜਿਹੜਾ ਵੱਡਾ ਜਿਹੜਾ ਵੋਟ ਸ਼ੇਅਰ ਵਧਿਆ ਜਾਂ ਇੱਕ ਜੋ Akali Dal ਨੂੰ ਜ਼ਿਆਦਾ ਵੋਟਾਂ ਪਈ, ਕਿਉਂਕਿ ਦੂਜੇ ਨੰਬਰ ਤੇ Akali Dal ਆਈ ਹੈ, ਤੇ ਜਿਹੜਾ ਇਹ ਫਤਵਾ Akali Dal ਨੂੰ ਮਿਲਿਆ ਉਹ ਪੰਜਾਬ ਸਰਕਾਰ ਬਰਦਾਸ਼ਤ ਨਹੀਂ ਕਰ ਰਹੀ ਹੈ। ਬਦਲਾਖੋਰੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ। ਵੱਡੇ ਇਲਜ਼ਾਮ Akali Dal ਦੀ ਜਿਹੜੀ harsimrat badal ਉਹਨਾਂ ਵੱਲੋਂ ਲਗਾਏ ਗਏ ਤੇ ਉਹਨਾਂ ਦੇ ਜਿਹੜੇ ਮੁੱਖ ਬੁਲਾਰੇ Akali Dal ਦੇ ਅਰਸ਼ਦੀਪ ਕਲੇਰ ਉਹਨਾਂ ਵੱਲੋਂ ਵੀ ਲਗਾਏ ਗਏ ਨੇ ਕਿ ਇਹ ਆਖਿਰਕਾਰ ਇਹ ਜਾਣ ਬੁੱਝ ਕੇ ਬਿਨਾਂ ਦੱਸੇ ਜੋ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਨਛੱਤਰ ਗਿੱਲ ਤੇ, ਇਹ ਜਾਣ ਕੇ ਬਦਲਾਖੋਰੀ ਰਾਜਨੀਤੀ ਕਹੀ ਗਈ ਆ। harsimrat badal ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜਿਹੜਾ ਹੈਗਾ ਲਿਖਿਆ, ਪੰਜਾਬ ਪੁਲਿਸ ਵੱਲੋਂ ਸ਼੍ਰੋਮਣੀ Akali Dal ਦੇ ਆਗੂ ਸਰਦਾਰ nachatar singh gill ਦੇ ਬੇਬੁਨਿਆਦੀ ਗ੍ਰਿਫਤਾਰੀ ਪੂਰੀ ਤਰ੍ਹਾਂ ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਿਕ ਹੈ। ਉਹਨਾਂ ਦੀ ਗ੍ਰਿਫਤਾਰੀ ਦੌਰਾਨ ਵੀਡੀਓ ਸਬੂਤਾਂ ਨਾਲ ਕੀਤੀ ਗਈ ਛੇੜਛਾੜ ਪੁਲਿਸ ਦੀ ਰਾਜਨੀਤਿਕ ਅਤੇ ਅਧਿਕਾਰਤ ਮਨਸ਼ਾ ਨੂੰ ਬੇਨਕਾਬ ਕਰਦੀ ਹੈ। ਇਸ ਘਟਨਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਰਨਤਾਰਨ ਜ਼ਿਮਨੀ ਚੋਣ 'ਚੋਂ ਸ਼੍ਰੋਮਣੀ Akali Dal ਦੀ ਮੁੜ ਉੱਭਰ ਰਹੀ ਤਾਕਤ ਤੋਂ ਪੈਦਾ ਹੋਈ ਘਬਰਾਹਟ ਨੂੰ ਸਪਸ਼ਟ ਕਰ ਦਿੱਤਾ ਹੈ। ਸ਼੍ਰੋਮਣੀ Akali Dal ਰਾਜਨੀਤਿਕ ਬਦਲਾਖੋਰੀ ਦਾ ਹਰ ਪੱਧਰ ਤੇ ਡਟ ਕੇ ਮੁਕਾਬਲਾ ਕਰੇਗਾ। ਤੇ ਸਾਫ਼ ਤੌਰ ਤੇ harsimrat Kaur Badal ਵੱਲੋਂ ਜੋ ਵੱਡੇ ਇਲਜ਼ਾਮ ਜਿਹੜੇ ਆਮ ਆਦਮੀ ਪਾਰਟੀ ਤੇ ਲਗਾਏ ਗਏ ਨੇ, ਇਸ ਦੇ ਨਾਲ ਹੀ ਅਰਸ਼ਦੀਪ ਕਲੇਰ ਨੇ ਵੀ ਸੁਣੋ ਕੀ ਕੁਝ ਕਿਹਾ।
ਤਰਨਤਾਰਨ ਦੇ ਚੋਣ ਨਤੀਜਿਆਂ ਨੇ ਸਰਕਾਰ ਦੇ ਵਿੱਚ ਘਬਰਾਹਟ ਪੈਦਾ ਕਰਤੀ ਹੈ, ਕਿਉਂਕਿ ਜਿਸ ਤਰੀਕੇ ਦਾ ਪਿਆਰ ਤਰਨਤਾਰਨ ਦੀ ਜਨਤਾ ਨੇ ਸ਼੍ਰੋਮਣੀ Akali Dal ਦੇ ਲਈ ਦਿਖਾਇਆ, ਜੋ ਵਿਸ਼ਵਾਸ ਵੋਟਰਾਂ ਨੇ ਸ਼੍ਰੋਮਣੀ Akali Dal ਦੇ ਵਿੱਚ ਦਰਸਾਇਆ, ਉੱਥੋਂ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਇਹਨਾਂ ਦੇ ਅੰਦਰ ਕੰਬਣੀ ਛਿੜ ਗਈ। ਤੇ ਇੱਕ ਵਾਰ ਫੇਰ ਸ਼੍ਰੋਮਣੀ Akali Dal ਦੇ ਲੀਡਰਾਂ ਦੇ ਖਿਲਾਫ ਪੁਲਿਸ ਨੂੰ ਵਰਤਿਆ ਜਾ ਰਿਹਾ ਹੈ, ਸਰਕਾਰੀ ਮਸ਼ੀਨਰੀ ਨੂੰ ਵਰਤਿਆ ਜਾ ਰਿਹਾ ਹੈ। ਔਰ ਅੱਜ ਸ਼੍ਰੋਮਣੀ Akali Dal ਦੇ IT wing ਦੇ ਪ੍ਰਧਾਨ ਸਰਦਾਰ nachatar singh gill, ਜਿਹੜੇ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਨੇ ਡਟ ਕੇ ਸ਼੍ਰੋਮਣੀ Akali Dal ਦੀ ਲੜਾਈ ਲੜੀ, ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਚੋਂ ਇੱਕ ਕੈਫੇ ਤੋਂ ਜ਼ਬਰਦਸਤੀ ਪੁਲਿਸ ਨੇ ਆ ਕੇ ਚੱਕਿਆ। ਜਿਸ ਟੀਮ ਦੀ ਅਗਵਾਈ ਡੀਐਸਪੀ ਅਤੁਲ ਸੋਨੀ, ਜਿਹੜੇ ਗੋਇੰਦਵਾਲ ਸਾਹਿਬ ਲੱਗੇ ਨੇ, ਉਹ ਕਰ ਰਹੇ ਸੀ, ਨਾਲ ਤਿੰਨ ਗੱਡੀਆਂ ਤੇ 15 ਤੋਂ 20 ਮੁਲਾਜ਼ਮ। ਉੱਥੇ ਕੁੱਟਮਾਰ ਕੀਤੀ ਗਈ ਤੇ ਉਹਨਾਂ ਨੂੰ ਜ਼ਬਰਦਸਤੀ ਉੱਥੋਂ ਚੱਕ ਕੇ ਲੈ ਗਏ ਤੇ ਕਿੱਥੇ ਰੱਖਿਆ ਗਿਆ ਹਾਲੇ ਤੱਕ ਕਿਸੇ ਨੂੰ ਨਹੀਂ ਦੱਸਿਆ ਗਿਆ। ਤੇ ਨਾਲ ਹੀ ਪੁਲਿਸ ਨੇ ਉਸ ਕੈਫੇ ਦੀਆਂ ਸਾਰੀਆਂ ਜਿਹੜੀਆਂ ਡੀਵੀਆਰ ਹੈ, ਸੀਸੀਟੀਵੀ ਫੁਟੇਜ ਹੈ, ਉਹ ਵੀ ਨਾਲ ਲੈ ਕੇ ਚਲੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਹੁਣ ਪੰਜਾਬ ਪੁਲਿਸ ਸਟੇਟ ਬਣ ਗਿਆ? ਨਾਲ ਹੀ ਡੀਜੀਪੀ ਪੰਜਾਬ ਜਾਂ ਜਿਹੜੇ ਹੋਰ ਅਫਸਰ ਨੇ, ਕੀ ਸੰਵਿਧਾਨ ਦੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਪੁਲਿਸ ਦਾ ਕੰਮ ਕੱਲਾ ਪੋਲੀਟੀਕਲ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣਾ ਰਹਿ ਗਿਆ? ਸੋ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ, ਭਗਵੰਤ ਮਾਨ ਸਾਹਿਬ, ਕੀ ਆਪਾਂ ਡੈਮੋਕ੍ਰੇਸੀ ਦਾ ਹੁਣ ਗਲਾ ਘੋਟਣਾ ਚਾਹੁੰਦੇ ਹੋ? ਘੋਟ ਹੀ ਦਿੱਤਾ। ਪਰ ਮੈਂ ਯਾਦ ਕਰਾ ਦਿਆਂ ਕਿ ਅਦਾਲਤਾਂ ਹੈ, ਇਨਸਾਫ ਹੋਏਗਾ। ਜਿਹੜਾ ਵੀ ਪੁਲਿਸ ਮੁਲਾਜ਼ਮ ਸੰਵਿਧਾਨ ਦੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਕੰਮ ਕਰੂਗਾ, ਉਹਨੂੰ ਜਵਾਬਦੇਹੀ ਉਹਦੀ ਅਦਾਲਤਾਂ ਦੇ ਵਿੱਚ ਸੰਵਿਧਾਨ ਮੁਤਾਬਕ ਹੋਏਗੀ। ਸੋ ਮੈਂ ਪੰਜਾਬ ਦੇ ਡੀਜੀਪੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਜਿਹੜੀ ਹੁਣ ਪੰਜਾਬ ਦੇ ਵਿੱਚ ਪੁਲਿਸ ਇੱਕ ਪੋਲੀਟੀਕਲ ਸਿਸਟਮ ਦੇ ਵਿੱਚ ਕੰਮ ਕਰ ਰਹੀ ਹੈ ਕਿ ਪੋਲੀਟੀਕਲ ਵਿਰੋਧੀਆਂ ਨੂੰ ਹੁਣ ਇਸ ਤਰੀਕੇ ਪਬਲਿਕ ਪਲੇਸਾਂ ਤੋਂ ਚੱਕਿਆ ਜਾ ਰਿਹਾ ਹੈ? ਇਹਦਾ ਜਵਾਬ ਅੱਜ ਡੀਜੀਪੀ ਸਾਹਿਬ ਨੂੰ ਸਾਹਮਣੇ ਆ ਕੇ ਦੇਣਾ ਪਊ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਅਕਾਲੀ ਦਲ ਜੋ ਹੈਗਾ ਇਸ ਨਛੱਤਰ ਗਿੱਲ ਦੀ ਹੋਈ ਗ੍ਰਿਫਤਾਰੀ ਦਾ ਵਿਰੋਧ ਕਰ ਰਿਹਾ। ਦੱਸਦੀ ਹੈ ਕਿ ਇਹ ਮਾਮਲਾ ਪੂਰਾ ਸ਼ੁਰੂ ਕਿੱਥੇ ਹੋਇਆ। ਦਰਅਸਲ 5 ਨਵੰਬਰ ਨੂੰ ਜੋ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ 'ਚ ਇਹ ਵੀਡੀਓ ਹੈਗੀ ਆ ਜੋ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੇ ਬੇਟੀ ਨੇ kanchanpreet kaur, ਜਿਨ੍ਹਾਂ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਸੀਗੀ ਤੇ ਸਾਫ਼ ਤੌਰ ਤੇ ਉਹਨਾਂ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਸੀ ਕਿ ਪੁਲਿਸ ਦੇ ਅਧਿਕਾਰੀ CIA ਦੇ ਜਿਹੜੇ ਹੈਗੇ ਆ ਉਹਨਾਂ ਦਾ ਪਿੱਛਾ ਕਰ ਰਹੇ ਨੇ, ਤੇ ਉਸ ਤੋਂ ਬਾਅਦ ਹੀ ਜਿਹੜਾ ਮਾਮਲਾ ਹੈਗਾ ਪੂਰੀ ਤਰ੍ਹਾਂ ਭਖ ਗਿਆ। ਤੇ ਇਹੀ ਵੀਡੀਓ ਦੇ ਹਵਾਲਾ ਦਿੰਦੇ ਹੋਏ ਜਿਹੜਾ ਹੁਣ ਪੰਜਾਬ ਪੁਲਿਸ ਹੈਗੀ ਆ ਉਹਨਾਂ ਨੇ ਨਛੱਤਰ ਗਿੱਲ ਨੂੰ ਗ੍ਰਿਫਤਾਰ ਕੀਤਾ ਤੇ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਨਛੱਤਰ ਗਿੱਲ ਹੈਗੇ, ਕਿਉਂਕਿ ਨਛੱਤਰ ਗਿੱਲ ਦੀ ਜੇ ਗੱਲ ਕਰੀਏ ਤੇ ਉਹੀ IT wing ਪੂਰਾ ਸ਼੍ਰੋਮਣੀ ਅਕਾਲੀ ਦਲ ਦਾ ਸੰਭਾਲਦੇ ਨੇ। ਤਰਨਤਾਰਨ ਦੀ ਪੂਰੀ ਜਦੋਂ ਜ਼ਿਮਨੀ ਚੋਣ ਹੋਈ ਉਸ ਦੌਰਾਨ ਵੀ ਪੂਰਾ ਉਹਨਾਂ ਨੇ ਸੋਸ਼ਲ ਮੀਡੀਆ ਹੋਵੇ ਉਹ ਪੂਰਾ ਹੀ IT wing ਜੋ ਸੀਗਾ ਨਛੱਤਰ ਗਿੱਲ ਨੇ ਹੈਂਡਲ ਕੀਤਾ। ਤੇ ਉਸੇ ਦੌਰਾਨ ਜਦੋਂ ਕੰਚਨਪ੍ਰੀਤ ਦੀ ਵੀਡੀਓ ਸਾਹਮਣੇ, ਉਹਦੇ ਵਿੱਚ ਵੀ ਨਛੱਤਰ ਗਿੱਲ ਸਾਹਮਣੇ ਉਹਨਾਂ ਨੇ ਪੁੱਛਗਿੱਛ ਕੀਤੀ ਕਿ ਆਖਿਰਕਾਰ ਤੁਸੀਂ ਕੰਚਨਪ੍ਰੀਤ ਦੀ ਕਿਉਂ ਕਰ ਰਹੇ, ਵੱਡੇ ਸਵਾਲ ਖੜੇ ਕੀਤੇ ਗਏ, ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ, ਪੰਜਾਬ ਪੁਲਿਸ ਤੇ ਇਲਜ਼ਾਮ ਲਗਾਏ। ਤੇ ਇਹੀ ਜੋ ਤੁਸੀਂ ਵੀਡੀਓ ਦੇਖ ਰਹੇ ਹੋ ਇਹ 'ਚ ਤਿੱਖੀ ਬਹਿਸ ਜੋ ਹੈਗੀ kanchanpreet kaur ਦੇ ਨਾਲ ਹੋਈ ਤੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਦੇ ਨਾਲ ਇਹਨਾਂ ਦੀ ਤਿੱਖੀ ਬਹਿਸ ਹੋਈ। ਤੇ ਇਹੀ ਵੀਡੀਓ ਦੇ ਆਧਾਰ ਤੇ ਜਿਹੜਾ ਹੈਗਾ ਪੁਲਿਸ ਨੇ ਹੁਣ ਵੱਡਾ ਐਕਸ਼ਨ ਨਛੱਤਰ ਗਿੱਲ ਦੇ ਖਿਲਾਫ ਲਿਆ ਹੈ ਤੇ ਉਹਨਾਂ ਨੂੰ ਬੀਤੇ ਕੱਲ ਜੋ ਹੈਗਾ ਗ੍ਰਿਫਤਾਰ ਕਰਿਆ ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਨਛੱਤਰ ਗਿੱਲ ਵੱਲੋਂ ਜਿਹੜਾ ਹੈਗਾ ਵਾ ਪੁਲਿਸ ਦੇ ਨਾਲ ਜਿਹੜੇ ਹੈਗੇ ਉਹਨਾਂ ਨੂੰ ਰਸਤੇ 'ਚ ਰੋਕ ਕੇ ਪੁੱਛਗਿੱਛ ਕੀਤੀ ਗਈ, ਜ਼ਬਰਦਸਤੀ ਗੱਲ ਕੀਤੀ ਗਈ ਤੇ ਉਹਨਾਂ ਦੇ ਵੱਡੇ ਉਹਨਾਂ ਨੂੰ ਹਰਾਸਮੈਂਟ ਕੀਤੇ। ਇਹ ਵੱਡੇ ਆਰੋਪਾਂ ਦੇ ਤਹਿਤ ਹੁਣ ਜਿਹੜਾ ਪੰਜਾਬ ਪੁਲਿਸ ਨੇ ਐਕਸ਼ਨ ਜੋ ਹੈਗਾ ਨਛੱਤਰ ਗਿੱਲ ਦੇ ਖਿਲਾਫ ਲਿੱਤਾ। ਤੇ ਇਸ ਦੇ ਨਾਲ ਹੀ ਜਾਣਕਾਰੀ ਮੁਤਾਬਕ ਕੰਚਨਪ੍ਰੀਤ ਦਾ ਵੀ ਇਸ ਦਾ ਨਾਮ ਆਇਆ, ਜੋ ਕਿ ਸੁਖਵਿੰਦਰ ਕੌਰ ਦੇ ਬੇਟੀ ਨੇ, ਤੇ ਉਹਨਾਂ ਦੇ ਤਹਿਤ ਹੋਰ 24 ਲੋਕਾਂ ਦੇ ਮਾਮਲਾ ਜੋ ਆ ਦਰਜ ਕਰਕੇ ਮਾਮਲਾ ਦਰਜ ਕੀਤਾ ਹੈ। ਤੇ ਹਾਲਾਂਕਿ ਅਕਾਲੀ ਦਲ ਸਾਫ਼ ਤੌਰ ਤੋਂ ਨਕਾਰ ਰਹੀ ਹੈ ਇਸ ਚੀਜ਼ ਨੂੰ ਤੇ ਅਕਾਲੀ ਦਲ ਜੋ ਹੈਗੀ ਹੈ ਉਲਟਾ ਆਮ ਆਦਮੀ ਪਾਰਟੀ ਤੇ ਵੱਡੇ ਆਰੋਪ ਲਗਾ ਰਹੀ ਹੈ ਤੇ ਪੰਜਾਬ ਸਰਕਾਰ ਤੇ ਵੱਡੇ ਆਰੋਪ ਲਗਾ ਰਹੀ ਹੈ। ਲੇਕਿਨ ਹਜੇ ਤੇ ਵੱਡੇ ਆਰੋਪ ਅਕਾਲੀ ਦਲ ਉਲਟਾ ਆਮ ਆਦਮੀ ਪਾਰਟੀ ਤੇ ਲਗਾ ਰਹੀ ਹੈ ਕਿ ਇਹ ਬਦਲਾਖੋਰੀ ਤੇ ਰਾਜਨੀਤੀ ਜੋ ਹੈ ਆਮ ਆਦਮੀ ਪਾਰਟੀ ਕਰ ਰਹੀ ਹੈ। ਖੈਰ ਹੁਣ ਨਛੱਤਰ ਗਿੱਲ ਨੂੰ ਜੋ ਹੈਗਾ ਪੰਜਾਬ ਪੁਲਿਸ ਨੇ ਬੀਤੇ ਕੱਲ ਜੋ ਹੈਗਾ ਗ੍ਰਿਫਤਾਰ ਕਰ ਲਿਆ ਹੈ ਤੇ ਹਜੇ ਤੱਕ ਜੇ ਗੱਲ ਕਰੀਏ ਭਗਵੰਤ ਮਾਨ ਦਾ ਤਾਂ ਇਸ ਤੇ ਕੋਈ ਬਿਆਨ ਨਹੀਂ ਆਇਆ, ਲੇਕਿਨ ਹੁਣ ਸਾਫ਼ ਤੌਰ ਤੇ ਜਿਹੜੀ ਹੈਗੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਜੋ ਹੈ ਆਮਨੋ ਸਾਹਮਣੇ ਹੋ ਗਈ ਹੈ। ਤੇ ਇਸ ਤੇ ਇਹ ਜਿਹੜਾ ਹੁਣ ਮਾਮਲਾ ਹੈ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕੀ ਰੂਪ ਲੈਂਦਾ, ਕਿਉਂਕਿ ਨਛੱਤਰ ਗਿੱਲ ਜੋ ਹੈ ਹਿਰਾਸਤ 'ਚ ਨੇ। ਲਗਾਤਾਰ ਹੁਣ ਅਕਾਲੀ ਦਲ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ, ਪੰਜਾਬ ਸਰਕਾਰ ਤੇ ਵੱਡੇ ਆਰੋਪ ਲਗਾਏ ਜਾ ਰਹੇ ਨੇ। ਤੇ ਉਸ ਤੋਂ ਉਧਰ ਹੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ ਤੇ ਜਾਂ ਪੰਜਾਬ ਪੁਲਿਸ ਦੀ, ਉਹ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਵੱਲੋਂ ਗਲਤ ਚੀਜ਼ ਕੀਤੀ ਗਈ ਸੀ, ਯਾਨੀ ਕਿ ਨਛੱਤਰ ਗਿੱਲ ਤੇ ਵੱਡੇ ਇਲਜ਼ਾਮ ਹਰਾਸਮੈਂਟ ਦੇ ਕਰਕੇ ਜੋ ਹੈਗੇ ਲਗਾਏ ਗਏ ਨੇ। ਫਿਲਹਾਲ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਹ ਮੁੱਦਾ ਕਿੱਥੇ ਤੱਕ ਜਾਂਦਾ ਤੇ ਆਖਿਰਕਾਰ ਆਉਣ ਵਾਲੇ ਸਮੇਂ 'ਚ ਇੱਥੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।